ਸਾਡੀ ਪੁੱਤ।
ਆ ਗਈ ਮਾਂ?
ਆ ਗਈ। ਹੋ ਠੀਕ ਹੈ ਤੂੰ?
ਮੈਂ ਤਾਂ ਕਦਾ ਠੀਕ ਹੋਣਾ, ਤੂੰ ਦੱਸ, ਤੂੰ ਠੀਕ ਆ?
ਬਸ ਮੇਰਾ ਵੀ ਹਾਲ ਆਈ ਹੈ।
ਕਿਉਂ, ਕੀ ਹੋ ਗਿਆ?
ਮੈਨੂੰ ਤਾਂ ਆਉਂਦੀ ਨੂੰ ਤਪਾ ਦਿੰਦੀ ਹੈ। ਨਾਲੇ ਮੈਨੂੰ ਐਂ ਦੱਸ, ਮੈਨੂੰ ਮਾੜਾ ਮੋਟਾ ਵਰਜ ਕੇ ਰੱਖਿਆ ਕਰ, ਮਗਰੀ ਫੋਨ ਦੀਆਂ ਘੰਟੀਆਂ ਖੜਕਾ ਦਿੰਦੀ ਹੈ।
ਉਹ ਬੇਬੇ, ਮੈਂ ਹੀ ਕਿਹਾ ਸੀ ਉਹਨੂੰ ਫੋਨ ਕਰਨ ਨੂੰ, ਤੂੰ ਤਾਂ ਉੱਥੇ ਜਾ ਕੇ ਜੀ ਲਾ ਕੇ ਬੈਠ ਗਈ। ਤੈਨੂੰ ਐਂ ਵੀ ਦੇਖ ਲੈ ਵੀ ਘਰ ਦੀ ਸਾਰ ਵੀ ਲੈਣੀ ਹੁੰਦੀ ਹੈ ਕਿ ਨਹੀਂ?
ਤੇ ਪੁੱਤ, ਗਏ ਬੰਦੇ ਨੂੰ ਤਾਂ ਜੀ ਟਾਈਮ ਲੱਗ ਹੀ ਜਾਂਦਾ ਹੁੰਦਾ।
ਲੱਗ ਜਾਂਦਾ ਹੁੰਦਾ ਟਾਈਮ ਨਾਲ। ਨਾ ਗੱਲ ਸੁਣ ਲੈ ਮੇਰੀ, ਉਹ ਫੁੱਫੜ ਜਾਇਆ ਬੈਠਾ, ਠੀਕ ਹੈ, ਉਹਦੇ ਨਾਲ ਮੇਰੀ ਹੱਥਾਪਾਈ ਹੋਈ ਕੱਲ ਰਾਤ।
ਹੱਥਾ ਪਾਈ ਹੋ ਗਈ?
ਹੋਰ ਹੁਣ ਕਾਲੇ ਨੂੰ ਲੈ ਕੇ ਖੇਤ ਆ ਗਿਆ, ਕਹਿੰਦਾ ਜ਼ਮੀਨ ਛੱਡ ਸਾਰੀ। ਮੈਂ ਕਿਹਾ ਐਂ ਕਿਵੇਂ ਜ਼ਮੀਨ ਛੱਡ ਦਿਆਂ? ਕਹਿੰਦਾ ਜ਼ਮੀਨ ਸਾਰੀ ਕਾਲੇ ਦੀ ਆ। ਮੈਂ ਕਿਹਾ ਠੇਕਾ ਲੱਗਦਾ ਕਾਲਾ ਜ਼ਮੀਨ ਦਾ?
ਅੱਛਾ।
ਮੈਂ ਕਿਹਾ ਮੇਰੇ ਪਿਓ ਦੀ ਜ਼ਮੀਨ ਆ। ਫਿਰ ਬਸ ਉੱਥੇ ਅਸੀਂ ਲੜ ਪਏ, ਫੁੱਫੜ ਨੇ ਮੈਨੂੰ ਫੜ ਲਿਆ। ਬਾਬਾ ਮੈਨੂੰ ਆਇਆ ਸੀ ਪਤਾ ਨਹੀਂ ਮੇਰਾ ਫੁੱਫੜ ਲੱਗਦਾ ਕਿ ਨਹੀਂ, ਮੈਂ ਦੇਖਿਆ ਪਹਿਲੀ ਵਾਰੀ ਸੀਗਾ।
ਹੁਣ ਜ਼ਮੀਨਾਂ ਦੇ ਬਟਵਾਰੇ ਇਹ ਕਰਾਊਗਾ ਚੌਰਾ ਆਪਣੇ।
ਹਾਂ, ਪਤਾ ਨਹੀਂ ਕਰਨ ਕੀ ਆਇਆ ਕੀ ਨਹੀਂ, ਮੇਰਾ ਸਾਲਾ ਕਦੇ ਦੇਖਿਆ ਨਹੀਂਗਾ ਤੇ ਆ ਕੇ ਇੱਥੇ ਹਵਾ ਐਂ ਕਰਦਾ ਜਿਵੇਂ ਪਤਾ ਨਹੀਂ ਕਿੱਦੇ ਕਿੱਦਾਂ ਜਾਣਦਾ ਹੁੰਦਾ।
ਦੇਖਣਾ ਕਿੱਥੋਂ ਸੀ ਪੁੱਤ, ਤੇਰਾ ਪਿਓ ਤਾਂ ਇਹਨੂੰ ਹੀ ਨਹੀਂ ਸੀ ਖੰਗਣ ਦਿੰਦਾ ਇੱਥੇ, ਹੈ ਨਹੀਂ ਇਹ ਬੰਦਾ ਕਿਸੇ ਕੰਮ ਦਾ।
ਮੈਂ ਤੈਨੂੰ ਦੱਸਦਾ ਬੇਬੇ, ਠੀਕ ਹੈ, ਕੱਲ ਕਾਲੇ ਨੇ ਤੇ ਫੁੱਫੜ ਨੇ ਦੋਨਾਂ ਨੇ ਰਲ ਕੇ ਮੇਰੀ ਪੱਗ ਨੂੰ ਹੱਥ ਪਾਇਆ, ਠੀਕ ਹੈ, ਤੇ ਮੈਂ ਉਸ ਗੱਲ ਦਾ ਬਦਲਾ ਲੈ ਕੇ ਹਟੂੰਗਾ।
ਹਾਂ।
ਮੇਰੇ ਤਾਂ ਅੱਗ ਲੱਗੀ ਪਈ ਆ ਅੰਦਰ, ਮੈਂ ਤੈਨੂੰ ਤਾਂ ਹੀ ਤਾਂ ਫੋਨ ਕਰੀ ਜਾਂਦਾ ਵੀ ਤੂੰ ਆ ਜਾ ਆ ਜਾ ਆ ਜਾ, ਤੂੰ ਗੱਲ ਨਹੀਂ ਸੁਣਦੀ।
ਬਹਿ ਜਾਣਾ ਇਹਨੂੰ, ਇਹਨਾਂ ਨੂੰ ਰੱਬ ਹੀ ਦੇਖੂ ਜਿਹੜਾ ਮੇਰੇ ਜਵਾਕ ਨਾਲ ਧੱਕਾ ਕਰਦੇ ਨੇ ਇਹ।
ਭਾਲਦੇ ਪਤਾ ਨਹੀਂ ਕੀ ਆ, ਮੈਨੂੰ ਕਹਿੰਦੇ ਕਿ ਤੇਰੀ ਤਾਂ ਜ਼ਮੀਨ ਹੀ ਹੈਗੀ, ਅਗੇ ਕਹਿੰਦੇ ਤੂੰ ਤਾਂ ਇਸ ਘਰ ਦਾ ਵਾਰਸ ਨਹੀਂ ਹੈਗਾ, ਤੈਨੂੰ ਤਾਂ ਤੇਰੀ ਮਾਂ ਪਿੱਛੋਂ ਲੈ ਕੇ ਆਈ ਆ। ਲੈ ਦੱਸ, ਇਹ ਗੱਲਾਂ ਦਾ ਕੀ ਮਤਲਬ ਬਣਦਾ?
ਨਹੀਂ, ਮੇਰੀ ਗੱਲ ਸੁਣ ਆ, ਤੇਰੇ ਫੁੱਫੜ ਦੀ ਆਪਦੇ ਘਰੇ ਤਾਂ ਕੋਈ ਪੁੱਛ ਦੱਸ ਹੈ ਨਹੀਂ ਹੈ, ਇੱਥੇ ਦੂਜਿਆਂ ਦੇ ਘਰਾਂ ਜਾ ਕੇ ਇਹ ਨੰਬਰਦਾਰੀਆਂ ਘੋਟਦਾ ਹੈਗਾ।
ਹਾਂ। ਮਾਂ ਮੈਨੂੰ ਕਹਿੰਦਾ ਤੇਰਾ ਤਾਂ ਕੋਈ ਇਹ ਪਿੰਡ ਪਤਾ ਹੀ ਹੈ ਨਹੀਂ, ਤੂੰ ਤਾਂ ਇਸ ਪਿੰਡ ਦਾ ਹੀ ਹੈ ਨਹੀਂਗਾ। ਮੈਨੂੰ ਤਾਂ ਇੰਨਾ ਕੁਝ ਬੋਲਿਆ, ਤੂੰ ਦੱਸ ਮੈਂ।
ਹਾਂ, ਤੇਰਾ ਤਾਂ ਕਹਿ ਗਦੌੜਾ ਫੇਰਿਆ ਹੋਇਆ ਸਾਰੇ ਪਿੰਡ 'ਚ।
ਹਾਂ, ਮੇਰੀ ਗੱਲ ਸੁਣ ਲੈ, ਠੀਕ ਹੈ, ਜਾਂ ਤਾਂ ਤੂੰ ਚੱਲ ਉੱਥੇ ਕਾਲੇ ਘਰੇ ਜਲੂਸ ਕੱਢ ਕੇ ਆਉਂਦਾ, ਜੇ ਉਹ ਇੱਥੇ ਆ ਗਿਆ ਨਹੀਂ ਫਿਰ ਗੱਲ ਜ਼ਿਆਦੇ ਵਧੂਗੀ। ਅੱਬਲ ਮੈਂ ਥਾਣੇ ਜਾਣਾ, ਥਾਣੇ ਇਤਲਾਹ ਕਰਕੇ ਆਉਣਾ, ਮੇਰੀ ਪੱਗ ਨੂੰ ਹੱਥ ਪਾਇਆ ਉਹਨੇ।
ਕੋਈ ਨਾ, ਇਹਨਾਂ ਦਾ ਕੋਈ ਨਾ ਹੱਲ ਤਾਂ ਕਰਨਾ ਹੀ ਪਊਗਾ ਪੁੱਤ।
ਹਾਂ,
ਕਿੱਡੇ ਹੰਕਾਰੇ ਪਏ ਨੇ। ਮੈਨੂੰ ਤਾਂ ਇਹਦਾ ਕਾਲਜ ਦਾ ਪਹਿਲਾਂ ਹੀ ਪਤਾ ਸੀ ਵੀ ਇਹ ਹੈ ਨਹੀਂ ਕਿਸੇ ਕੰਮ ਦਾ। ਆ ਸਾਰੇ ਮਨਿੰਦਰ ਦੇ ਸਿਆਪੇ ਐ।
ਉਹ
ਇਹ ਛੇਤੀ ਆਖੂ ਵੀਰੇ ਚਾਹ ਲਿਆਵਾਂ, ਵੀਰੇ ਪਾਣੀ ਲਿਆਵਾਂ, ਇਹਦੀਆਂ ਪੜਤਾ ਨੇ ਸਾਰੀਆਂ ਉਹਨੂੰ।
ਮੈਨੂੰ ਮੈਨੂੰ ਬੇਬੇ ਐ ਨਹੀਂ ਸਮਝ ਲੱਗਦੀ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ। ਮੈਨੂੰ ਤਾਂ ਐ ਸੀ ਚੱਲ ਮਨਿੰਦਰ ਨੇ ਕਹਿਤਾ ਉਹ ਸਮਝ ਗਿਆ ਹੋਊਗਾ। ਅੱਬਲ ਮੈਂ ਚਾਰ ਪੰਜ ਵਾਰੀ ਉਹਨਾਂ ਦੇ ਘਰੇ ਵੀ ਜਾ ਕੇ ਆਇਆ, ਠੀਕ ਹੈ, ਉਹਦੀ ਘਰ ਵਾਲੀ ਤੇ ਉਹ ਤਾਂ ਜਮਾ ਰਾਜੀ ਸੀਗੇ, ਠੀਕ ਹੈ, ਗੋਦਨਾਮਾ ਵੀ ਲਿਖਾ ਕੇ ਲੈ ਕੇ ਆਏ ਨੇ, ਸਾਰਾ ਕੁਝ ਮੰਨ ਗਏ ਸੀ, ਇਹ ਕੇਸ ਵੀ ਵਾਪਸ ਲੈ ਲਾਂਗੇ। ਆ ਹੁਣ ਪਤਾ ਨਹੀਂ ਕੀ ਹੋਇਆ ਇੱਕ ਦੋ ਦਿਨਾਂ ਦਾ, ਆ ਜਿੱਦਾਂ ਦਾ ਫੁੱਫੜ ਜਾ ਆਇਆ, ਇਹਨੇ ਪਤਾ ਨਹੀਂ ਕੀ ਉਹਦੇ ਕੰਨ 'ਚ ਪਾਇਆ ਤੇ ਕੀ ਨਾ, ਕੀ ਇਹ ਜਾਣਦਾ ਕੀ ਨਹੀਂ। ਮੈਨੂੰ ਤੂੰ ਗੱਲ ਦੱਸ ਦੇ ਕੋਈ ਗੱਲ 'ਚ ਤੂੰ ਮੈਨੂੰ ਓਹਲਾ ਨਾ ਰੱਖ ਕਿਸੇ ਗੱਲ ਦਾ, ਮੈਨੂੰ ਸਾਰੀ ਗੱਲ ਦਾ ਪਤਾ ਹੋਣਾ ਚਾਹੀਦਾ। ਜੇ ਮੈਨੂੰ ਗੱਲ ਨਾ ਪਤਾ ਹੋਊਗੀ ਤਾਂ ਮੈਂ ਗਾਹਾਂ ਗੱਲ ਕਿਵੇਂ ਕਰੂੰ ਬੰਦੇ ਨਾਲ?
ਗੱਲ ਕੀ ਹੋਣੀ ਆ ਪੁੱਤ, ਕਾਲੇ ਦਾ ਤੇ ਤੇਰੇ ਫੁੱਫੜ ਦਾ ਨਾ ਸੂਰਜ ਹੁਣ ਛਿਪਣ ਵਾਲਾ ਹੀ ਐ।
ਇਹਨਾਂ ਦੀ ਮੌਤ ਇਹਨਾਂ ਨੂੰ ਚੱਕੀ ਫਿਰਦੀ ਐ।
ਛੇਪੀ ਗਿਆ ਸੀ ਸੂਰਜ ਤਾਂ ਉਹਦੇ, ਬਸ ਥੋੜਾ ਜਿਹਾ ਬਚਤ ਰਹਿ ਗਈ। ਕੱਲਾ ਸੀਗਾ ਮੈਂ, ਇੱਕ ਬਾਪੂ ਵਾਲੀ ਬੰਦੂਕ ਜੇ ਨਾਲ ਲੈ ਗਿਆ ਖੇਤ। ਜੇ ਕਿਤੇ ਮੇਰੇ ਕੋਲੇ ਹੁੰਦੀ, ਨਾਲੇ ਫਰਦੇ ਦੇ ਵਿੱਚ ਕੱਢਦਾ, ਨਾਲੇ ਇਹਦੇ ਦੀ ਕੱਢਦਾ ਕਾਲੇ ਦੇ ਵਿੱਚ ਦੀ।
ਕੋਈ ਨਹੀਂ, ਬਾਹਲਾ ਚਿਰ ਨਹੀਂ ਜਾਂਦਾ, ਤੇਰੇ ਫੁੱਫੜ ਦਾ ਤਾਂ ਕੋਈ ਨਾ ਕੋਈ ਘੋਗਾ ਚਿੱਤ ਕਰ ਹੀ ਦੇਊਗਾ।
ਬੇਬੇ ਮੇਰੀ ਗੱਲ ਸੁਣ ਲੈ ਇੱਕ, ਤੂੰ ਮੈਨੂੰ ਗੱਲ ਦੱਸ ਦੇ, ਗੱਲ ਕੀ ਹੈ ਵਿਚਲੀ? ਜੇ ਵਿਚਲੀ ਗੱਲ ਮੈਨੂੰ ਨਾ ਪਤਾ ਹੋਊਗੀ, ਮੈਂ ਤੈਨੂੰ ਦੁਬਾਰੇ ਦੁਬਾਰੇ ਕਹੀ ਜਾਂਦਾ, ਇੱਕ ਵਾਰੀ ਮੈਨੂੰ ਗੱਲ ਦੱਸ ਦੇ। ਮੈਨੂੰ ਉਹਨੇ ਬਥੇਰੀਆਂ ਗੱਲਾਂ ਕਹੀਆਂ ਨੇ ਉੱਪਰ ਨੇ ਚੋਮੀਆਂ।
ਉਹਦਾ ਹੋਰ ਕੰਮ ਕੀ ਐ?
ਹਾਂ,
ਇਹੀ ਗੱਲਾਂ ਕਰਨ ਤਾਂ ਉਹ ਆਉਂਦਾ ਹੁੰਦਾ ਹੈ। ਇਹਨਾਂ ਗੱਲਾਂ 'ਚ ਤੇਰਾ ਪਿਓ ਨੂੰ ਇੱਥੇ ਵੜਨ ਨਹੀਂ ਸੀ ਦਿੰਦਾ।
ਤੂੰ ਮੈਨੂੰ ਐਂ ਦੱਸ, ਮੈਂ ਇਸ ਘਰ ਦਾ ਵਾਰਸ ਨਹੀਂ?
ਲੈ, ਇਹਦੇ 'ਚ ਸ਼ੱਕ ਵਾਲੀ ਕੀ ਗੱਲ ਐ ਪੁੱਤ?
ਫਿਰ ਮੈਨੂੰ ਕਿਉਂ ਕਹਿੰਦਾ ਉਹ?
ਤੂੰ ਹੀ ਇਸ ਘਰ ਦਾ ਵਾਰਸ।
ਮੈਨੂੰ ਕਿਉਂ ਕਹਿੰਦਾ? ਕਹਿੰਦਾ ਲਿਆ ਲਿਆ ਤੇਰਾ ਆਧਾਰ ਕਾਰਡ, ਕਹਿੰਦਾ ਇਹ ਲੈ ਕਮਾਲ ਹੋ ਗਈ। ਮੈਂ ਕਿਹਾ ਇਹ ਕੀ ਗੱਲ ਆ ਕਹਿਣ ਵਾਲੀ? 100 ਗੱਲਾਂ ਬੋਲਿਆ ਮੈਨੂੰ ਉਹ। ਤਾਂ ਹੀ ਮੈਂ ਤੈਨੂੰ ਦੱਸਿਆ, ਸੱਦ ਲਾ ਉਹਨੂੰ, ਬਿਠਾ ਬਿਠਾ ਕੇ ਗੱਲ ਕਰ ਲਾ।
ਕੋਈ ਨਹੀਂ,
ਉਹਨੂੰ ਕਹਿ ਬਈ ਤੂੰ ਚਾਹਣਾ ਕੀ ਆ, ਕੀ ਗੱਲਬਾਤ ਆ ਤੇਰੀ ਹੈ ਨਾ, ਕੀ ਨਹੀਂ, ਉਹ ਨਾਲ ਬੈਠ ਕੇ ਗੱਲ ਕਰ ਸਾਰੀ। ਹੈ ਐਵੇਂ ਮੈਥੋਂ ਉਹ ਜਲੂਸ ਕਢਾ ਕੇ ਜਾਊਗਾ ਇੱਥੇ ਆਪਦਾ, ਪਤਾ ਨਹੀਂ ਕਿੱਥੋਂ ਆਇਆ ਨਿਕਲਿਆ ਉਧਰਲਾ।
ਕੋਈ ਨੀ। ਜੇ ਘਰੇ ਕੋਈ ਪੁੱਛ ਦੱਸ ਹੋਵੇ ਤਾਂ ਹੈ ਨਾ, ਘਰੇ ਤਾਂ ਉਹਨੂੰ ਕੋਈ ਡੇਲਿਆਂ ਬੱਟੇ ਨਹੀਂ ਸਿਆਣਦਾ, ਲੋਕਾਂ ਦੇ ਘਰਾਂ 'ਚ ਹੀ ਸਰਪੰਚੀ ਕਰਨ ਜਾਣਦਾ ਇਹ।
ਬਸ ਮੈਂ ਤੈਨੂੰ ਦੱਸਤਾ, ਉਹੀ ਤਾਂ ਮੈਂ ਕਹਿਣਾ, ਉਹੀ ਮੈਂ ਕਹਿਣਾ ਕਿ ਤੂੰ ਹੁਣ ਆਇਆ ਇੱਥੇ 20 25 ਸਾਲਾਂ ਤੋਂ, ਵੀ ਤੂੰ ਆ ਕੇ ਇੱਥੇ ਮੇਰੇ ਹਵਾ ਕਰਦਾ ਮੇਰੇ ਤੇ, ਮੇਰੇ ਪੱਗ ਨੂੰ ਹੱਥ ਪਾਉਣਾ, ਮੇਰੇ ਗਲਾਂ ਵਿੱਚ ਹੱਥ ਪਾਉਣਾ, ਦੋ ਜਾਣੇ ਰਲ ਕੇ ਤੁਸੀਂ।
ਇਹਦੇ ਅੱਲੇ ਪੱਲੇ ਕੁਛ ਨਹੀਂ ਪੁੱਤ, ਹੈਗੇ ਇਕੱਲੀ ਫੋਕੀ ਹਵਾ ਲਈ ਹੈ।
ਹਾਂ ਹਾਂ, ਬਾਬਾ ਥਾਣੇ ਜਾਣਾ ਬੇਬੇ, ਮੈਂ ਤੈਨੂੰ ਸਿੱਧੀ ਗੱਲ ਦੱਸਤੀ।
ਹਾਂ
ਪਹਿਲਾਂ ਤਾਂ ਉਹਨਾਂ ਨਾਲ ਗੱਲਬਾਤ ਕਰ ਲੈ ਵੀ ਕੀ ਕਹਿੰਦਾ ਕੀ ਨਹੀਂ, ਕੀ ਉਹ ਕਰਨ ਆਇਆ, ਠੀਕ ਹੈ। ਅੱਬਲ ਮੈਂ ਨਹੀਂ, ਫਿਰ ਮੈਂ ਉਹਨੂੰ ਘੜੀਸੂ ਥਾਣੇ 'ਚ।
ਚੱਲ ਕੋਈ ਨਹੀਂ, ਇੰਨਾ ਤੂੰ ਤੱਤਾ ਨਾ ਹੋ, ਜਾ ਚਾਹ ਬਣੀ ਪਈ ਅੰਦਰ, ਪੀ ਲਾ ਘੁੱਟ।
ਹਾਂ, ਚਾਹ ਕਿੱਥੇ ਲੰਘਦੀ ਆ ਮੇਰੇ? ਤੂੰ ਕਹੀ ਨੇ ਚਾਹ ਪੀ ਲੈ, ਮੈਂ ਰਾਤ ਦੀ ਰੋਟੀ ਨਹੀਂ ਖਾਧੀ ਜਦੋਂ ਦੀ ਉਹ ਗੱਲਬਾਤ ਹੋਈ ਹੈ, ਦਾਰੂ ਤੇ ਹੋਇਆ ਬੈਠਾਂਗਾ ਰਾਤ ਦਾ। ਤੂੰ ਕਮਾਲ ਕਰਦੀ ਆ।
ਬੇ ਚੱਲ ਕੋਈ ਨਹੀਂ, ਦਾਰੂ ਕਾਹਨੂੰ ਪੀਣੀ ਐ, ਸਿਆਣਾ ਬਣ ਜਾ।
ਤੈਨੂੰ ਦੱਸੀ ਨਾ ਵੀ ਮੇਰੇ ਤਾਂ ਅੱਗ ਲੱਗ ਗਈ ਅੰਦਰ। ਮੈਨੂੰ ਕਹਿੰਦਾ ਜ਼ਮੀਨ 'ਚ ਪੈਰ ਨਾ ਪਾਈ, ਤੂੰ ਆ ਕੇ ਦਿਖਾਈ ਉੱਥੇ। ਦੋਨੇ ਜਾਣੇ ਫਿੱਕਾ ਥਾਪੜਦੇ ਸੀ ਉੱਥੇ।
ਕੋਈ ਨਹੀਂ, ਕੋਈ ਨਹੀਂ, ਇਹਨਾਂ ਨੂੰ ਤਾਂ ਆਪਾਂ ਦੇਖਾਂਗੇ, ਪੈਰ ਨਾ ਪਾਈ ਤੂੰ।
ਦੇਖਾਂਗੇ, ਤੂੰ ਗੱਲ ਕਰ ਲੈ ਬਸ, ਮੈਂ ਤੈਨੂੰ ਦੱਸਤਾ ਸਿੱਧੀ ਜੀ ਗੱਲ।
ਬੁਲਬੁਲ ਆਂਟੀ।
ਕੀ ਹੋਇਆ ਵੇ? ਕਿਉਂ ਰੌਲਾ ਪਾਇਆ? ਨਾ ਤਾਂ ਮੈਂ ਤੈਨੂੰ ਬੁਲਾਇਆ, ਨਾ ਮੰਮੀ ਨੇ ਬੁਲਾਇਆ।
ਬੋਲਦਾ ਕਿ ਤੁਹਾਨੂੰ ਸੁਣਦਾ ਨਹੀਂ ਜਾਂ ਬੋਲ ਕਦੋਂ ਦਾ ਮਾਰੀ ਜਾਂਦਾ ਮੈਂ?
ਸੁਣੀ ਜਾਂਦਾ ਹੈ। ਹਾਂ ਦੱਸ।
ਉਹ ਸਕੀਮ ਸੀਗੀ ਇੱਕ, ਤੇਰੇ ਫਾਇਦੇ ਦੀ ਆ।
ਹੁਣ ਕਿਹੜੀ ਸਕੀਮ ਹੈ? ਤੇਰੇ ਕੋਲ ਤਾਂ ਸਕੀਮਾਂ ਹੀ ਹੁੰਦੀਆਂ, ਕਦੇ ਤੇਰੀ ਸਕਸੈਸਫੁਲ ਵੀ ਹੋਈ ਹੈ?
ਇਹ ਹੋਊਗੀ ਸਕਸੈਸਫੁਲ, ਪਹਿਲਾਂ ਵਾਲੀਆਂ ਤਾਂ ਚੱਲ ਨਹੀਂ ਹੋਊਗਾ, ਕਰੀਦਾ ਜਾਣਾ ਹੁਣ ਨਾਲ ਨਾਲ ਯਾਰ ਸਾਰਾ ਕੁਝ ਹੁਣ ਤੈਨੂੰ ਪਤਾ ਤਾਂ ਹੈ। ਮੈਂ ਤੈਨੂੰ ਐਂ ਕਹਿੰਦਾ ਸੀ, ਮਿੱਤਰ ਮਿਲਿਆ ਸੀ ਮੈਨੂੰ ਕੋਈ ਵਕੀਲ ਹੈਗਾ ਮੁੰਡਾ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਭਾਣਾ ਵਕੀਲ ਬਣ ਗਿਆ ਇਹ।
ਹੂੰ। ਫੇਰ?
ਉਹ ਕਹਿੰਦਾ ਐਂ ਕਰ ਤੂੰ, ਸਾਰੀ ਗੱਲ ਉਹਨੂੰ ਮੈਂ ਦੱਸਤੀ A to Z ਜਿਹੜੀ ਹੁਣ ਬੀਤੀ ਆ ਤੇਰੇ ਨਾਲ।
ਹਾਂ ਦੱਸ ਅੱਗੇ।
ਓਏ ਦੱਸਦਾ, ਐਂ ਕਿਉਂ ਬੋਲਦੀ ਆ ਖਾਣ ਵਾਲਿਆਂ ਵਾਂਗੂ? ਦੱਸ ਹੈਂ, ਮੈਂ ਤੇਰੇ ਭਲੇ ਬਾਰੇ ਸੋਚੀ ਜਾਂਦਾ, ਤੂੰ ਮੈਨੂੰ ਮੂਹਰੋਂ ਸੂਈ ਕੁੱਤੀ ਵਾਂਗੂ ਪਈ ਜਾਂਦੀ ਆ।
ਹਾਂ, ਫਿਰ ਸੂਈ ਕੁੱਤੀ ਵਾਂਗੂ ਮਗਰ ਤੇਰੇ ਪਾਵਾਂ ਨਾ, ਕੰਮ ਦਾ ਨਾ ਕਾਰ ਦਾ, ਬਸ ਤੂੰ ਨਾ ਗੱਲਾਂ ਜੋਗਾ ਹੀ ਆ।
ਚੱਲ ਠੀਕ ਆ, ਨਾ ਸੁਣ ਯਾਰ, ਮੈਂ ਤਾਂ ਜਾਨਾ ਗਾ।
ਗੱਲ ਤਾਂ ਸੁਣ, ਸੁਣਾ ਕਿਹੜੀ ਸਕੀਮ ਹੈ?
ਉਹ
ਚੱਲ 2 ਮਿੰਟ ਤੇਰੀ ਗੱਲ ਸੁਣ ਹੀ ਲੈਣੀ ਆ, ਮੇਰਾ ਐਂਟਰਟੇਨਮੈਂਟ ਹੋ ਜੂ।
ਖੜੀ ਗੱਲ ਕਰਾਂਗੇ ਇੱਥੇ ਆਪਾਂ, ਗੱਲ ਕਾਫੀ ਲੰਬੀ ਆ।
ਚਾਹ ਬਣਾਉਣੀ ਆ, ਨਾਲ ਪਕੌੜੇ ਧਰ ਲੈਣੀ ਆ।
ਉਹ ਚਾਹ ਤਾਂ ਚੱਲ ਮੈਨੂੰ ਪਈ ਜਾਂਦੀ, ਤੂੰ ਦਿਸੀ ਜਾਂਦਾ ਯਾਰ। ਹੈ ਮੈਂ ਤੈਨੂੰ ਐਂ ਕਹਿੰਦਾ ਸੀ, ਬਹਿ ਕੇ ਗੱਲ ਸੌਖੀ ਹੋ ਜਾਂਦੀ।
ਚੱਲ ਮੈਂ ਆਉਣੀ ਆ ਬਾਹਰ, ਤੂੰ ਮੰਜਾ ਡਾਏ ਨੇ।
ਆ ਜਾ, ਮੈਂ ਡਾਉਣਾ ਮੰਜਾ, ਬਹੁਤ ਸੋਹਣੀ ਗੱਲ ਆ। ਆਂਟੀ ਆਂਟੀ ਨਹੀਂ ਦੇਖਦੀ?
ਬੈਠੋ ਜਨਾਬ। ਉਹ ਕਿਤੇ ਕੰਮ ਗਏ ਹੋਏ ਨੇ।
ਕੱਲੀ ਆ ਘਰੇ ਅੱਜ?
ਹਾਂ।
ਅੱਛਾ, ਮੈਂ ਤੈਨੂੰ ਐਂ ਕਹਿੰਦਾ ਸੀਗਾ, ਵਕੀਲ ਨਾਲ ਮੈਂ ਗੱਲ ਕੀਤੀ ਸੀ, ਉਹਨੂੰ ਮੈਂ ਦੱਸਤੀ ਗੱਲ ਤੇ ਉਹ ਕਹਿੰਦਾ ਵੀ ਕੋਈ ਚੱਕਰ ਨਹੀਂ, ਕਹਿੰਦਾ ਕੰਮ ਹੋ ਜਾਊਗਾ 101%।
ਕਿਹੜਾ ਕੰਮ ਹੋ ਜਾਊਗਾ?
ਆ ਤੇਰੇ ਵਾਲਾ ਹਜੇ ਕਿਹੜਾ ਪੱਕਾ ਤੌਰ ਤੇ ਫਾਈਨਲ ਹੋਇਆ ਯਾਰ, ਉਹਨਾਂ ਨਾਲ ਕੋਈ ਟੁੱਟ ਟਟਈਆ ਤਾਂ ਹੋਇਆ ਨਹੀਂ ਹਜੇ।
ਫਿਰ ਜੇ ਉਹਨਾਂ ਨੇ ਕੇਸ ਕਰਤਾ, ਫੇਰ ਤਾਂ ਟੁੱਟ ਜਾਊਗਾ ਸਾਡਾ ਰਿਸ਼ਤਾ, ਫਿਰ ਕਿਹੜਾ ਬਚਿਆ ਰਹਿ ਗਿਆ, ਨਾ ਉਹਨਾਂ ਨੇ ਹਿੱਸਾ ਦੇਣਾ ਹੈ।
1% ਵੀ ਚੱਕਰ ਨਹੀਂ। ਉਹ ਕਹਿੰਦਾ ਵੂਮਨ ਸੈੱਲ ਦੇ ਵਿੱਚ ਜਾ, ਉੱਥੇ ਪੰਜ ਚਾਰ ਗੱਲਾਂ ਦੱਸੀਆਂ ਉਹਦੇ ਕੋਲੋਂ ਵੀ ਮੇਰੇ ਨਾਲ ਇਹ ਧੋਖਾ ਕੀਤਾ ਇਹਨਾਂ ਨੇ, ਧੋਖੇ ਨਾਲ ਕਰਵਾਇਆ ਵਿਆਹ, ਜਿਹੜਾ ਪਹਿਲਾਂ ਵਿਆਹ ਹੋਇਆ ਵਾ ਸੀ ਵੀ ਉਹਦੇ ਕੋਲ ਜਵਾਕ ਵੀ ਸੀਗੇ ਤੇ ਮੈਥੋਂ ਭਾਲਦੇ ਸੀ ਮੁੰਡਾ ਇਹ, ਉਹ ਡਿਮਾਂਡ ਕਹੇ ਇਹਨਾਂ ਦੀ ਮੈਂ ਪੂਰੀ ਨਹੀਂ ਕਰ ਸਕੀ। ਸਾਰੀਆਂ ਗੱਲਾਂ ਦੱਸਤੀਆਂ ਉੱਥੇ। ਉਦੋਂ ਬਾਅਦ ਦੇਖੀ ਤੂੰ ਮੂਹਰੇ ਕਿਹੜੇ ਲੋਟ ਭਾਈ ਦੇ ਆ।
ਯਾਰ ਤੂੰ ਕਿਉਂ ਮੇਰਾ ਦਿਮਾਗ ਖਰਾਬ ਕਰਿਆ? ਨਿੱਤ ਨਵੀਆਂ ਸਕੀਮਾਂ ਲੈ ਕੇ ਆਏ ਨਾ, ਬਿਨਾਂ ਸੋਚੇ ਸਮਝੇ ਮੈਨੂੰ ਨਾ ਸਕੀਮ ਨਾ ਦੱਸਿਆ ਕਰ। ਤੈਨੂੰ ਐ ਪਤਾ ਹੈ, ਆਪਣੇ ਖਿਲਾਫ ਉਹਨਾਂ ਕੋਲ ਸਬੂਤ ਨੇ, ਜੇ ਉਹਨਾਂ ਨੇ ਸਬੂਤ ਉੱਥੇ ਰੱਖ, ਆਪਾਂ ਗਲਤ।
ਤੈਨੂੰ ਮੈਂ ਕਹੀ ਜਾਂਦਾ ਯਾਰ, ਪੂਰਾ ਤਕੜਾ ਵਕੀਲ ਆ, ਕੋਈ ਮਾੜਾ ਧੀੜਾ ਬੰਦਾ ਥੋੜਾ ਜਿਹੜੇ ਬੰਦੇ ਨਾਲ ਲਿਆ ਜਾ ਮੇਰੀ। ਮੈਂ ਪੱਕੇ ਕੋਕੇ ਲਾ ਦੂੰਗਾ, ਕਿਸੇ ਪਾਸੇ ਨਹੀਂ ਹੱਲਣ ਜੋਗੇ ਰੱਖਦਾ। ਬਾਕੀ 365 ਚਰਿੱਤਰ ਹੁੰਦੇ ਆ ਯਾਰ ਤੀਵੀਆਂ ਕੋਲੇ, ਤੂੰ 366ਵਾਂ ਸੜਦੀ ਜਾ ਕੇ ਉੱਥੇ, ਦੱਸ ਕਿੱਡੀ ਗੱਲ ਹੈਗੀ। ਹੁਣ ਤਾਂ ਲੋੜ ਆਪਾਂ ਨੂੰ ਇਹ ਕੰਮ ਕਰਨ ਦੀ, ਤੂੰ ਬਾਹਰ ਜਾ ਕੇ ਕੀ ਕਰਨਾ ਤੂੰ?
ਉਹ ਫੁੱਫੜਾ ਕਿਹੜੇ ਸੋਚੀ ਪੈ ਰਿਹਾ?
ਹੈਂ?
ਕਿਹੜੇ ਸੋਚੀ ਪੈ ਗਿਆ?
ਸੋਚਾ ਤਾਂ ਕਾਲਿਆ ਆਏ ਆ, ਕੱਲ ਮਾਂ ਖਾਸੀ ਬਣ ਗਈ ਤੀ ਉਹਦੇ ਨਾਲ ਰਾਤ। ਮਹਾਂ ਜੀ ਮੇਰੇ ਛੜ ਦਾ ਪਤਾ ਲੱਗ ਜੇ ਘਰੇ ਤਾਂ ਉਹਨਾਂ ਦੇ ਪਚਾਲ ਮੱਚਿਆ ਪਿਆ, ਕੰਮੀ ਜਾਂਦੀ ਹੂ ਖੜੀ।
ਨਾ ਪਤਾ ਤਾਂ ਲੱਗ ਗਿਆ, ਉਹ ਪਤਾ ਲੱਗੇ ਬਿਨਾਂ ਤਾਂ ਨਹੀਂ ਰਹਿੰਦਾ, ਜਿਹੜੇ ਹਿਸਾਬ ਨਾਲ ਲਾਡੀ ਨਾਲ ਕਰੀ ਆ ਖੇਤ ਆਪਾਂ।
ਸਹੀ ਗੱਲ ਹੈ, ਸਹੀ ਗੱਲ ਹੈ।
ਹੈ
ਆ ਕੇ ਤਾਂ ਘਰੇ ਉਹਨੇ ਦੱਸੀ ਹੂ ਸਾਰੀ ਗੱਲ।
ਇੰਨੀ ਸਹਿਣਸ਼ੀਲਤਾ ਹੈ ਨਹੀਂ ਵੀ ਉਹ ਆਦੇ ਮਨ 'ਚ ਰੱਖ ਲੈ ਗੱਲ ਨੂੰ, ਉਹਨਾਂ ਦਾ ਘਰੇ ਆ ਕੇ ਉਹਦੀ ਚੋਤੀ ਹੂ।
ਹੂੰ, ਹਾਂ, ਨਾ ਨਾ ਨਾ, ਹਾਂ, ਪਰ ਉਹਨੂੰ ਸਹਿਨਸ਼ੀਲਤਾ ਰੱਖਣੀ ਪਊ ਉਹਦੀ ਮਾਂ ਨੂੰ, ਉਹ ਨਹੀਂ ਕਿਸੇ ਕੋਲੇ ਦੱਸ ਸਕਦੀ ਕਿਉਂ ਉਹ ਕਹਾਣੀ ਹੈ ਕਿ ਨਹੀਂ।
ਹਾਂ ਇਹ ਤਾਂ ਹੈਗਾ। ਹਾਂ
ਪਰ ਮੇਰੇ ਸਾਲਿਆਂ ਦਾ ਅੰਦਰ ਬਾਹਰਲਾ ਮੱਚਿਆ ਪਿਆ ਉਹ ਕਾਲਜ ਉਹਨਾਂ ਦਾ।
ਉਹ ਤਾਂ ਹੁਣ ਪਤਾ ਹੀ ਆ, ਉਹਨਾਂ ਨੂੰ ਅੱਗ ਲੱਗ ਗਈ ਹੂ ਵੀ ਕਿੱਥੋਂ ਪੁਰਾਣੀ ਗੱਲ ਉੱਠ ਖੜੀ ਦੁਬਾਰੇ।
ਹਾਂ ਸਹੀ,
ਹੈ ਚੋਰ ਦੀ ਦਾੜੀ 'ਚ ਤਿਣਕਾ ਹੁੰਦਾ ਹੈ।
ਉਹੀ ਤਾਂ ਗੱਲ ਹੈ। ਹਾਂ ਹਾਂ, ਮੈਂ ਹੁਣ ਐਂ ਕਹਿਣਾ ਕਾਲਿਆ, ਇਹ ਗੱਲ ਠੰਡੇ ਤਾਂ ਪੈਣ ਵਾਲੀ ਹੈ ਨਹੀਂ ਸ਼ੇਰਾ,
ਹਾਂ ਨਾ ਨਾ ਹੁਣ ਕਿੱਥੇ ਠੰਡੇ ਫੁੱਫੜਾ, ਪੈਣ ਹੀ ਨਹੀਂ ਦਿੰਦੇ ਆਪਾਂ।
ਕਿ ਨਹੀਂ? ਹਾਂ ਹਾਂ, ਮੈਂ ਕਹਿੰਦਾ ਸੀ ਵੀ ਜੇ ਮੈਂ ਪਿੰਡ ਜਾਇਆ, ਮੈਂ ਕੱਪੜਾ ਲੀੜਾ ਚੱਕ ਲਿਆ ਮੈਂ, ਫਿਰ ਮੈਂ ਪੱਖਾ ਟੀਰ ਹੀ ਲਾ ਲੂੰ ਇੱਥੇ ਆਪਦਾ, ਚਾਹੇ ਮੈਨੂੰ 3 ਮਹੀਨੇ ਲੱਗ ਜਾਣ ਚਾਹੇ 4 ਲੱਗ ਜਾਣ, ਫਿਰ ਮੈਂ ਇੱਥੇ ਹੀ ਰਹਿ ਲੂੰ।
ਹੈ ਹਾਂ, ਉਹ ਮੈਂ ਤਾਂ ਤੈਨੂੰ ਐਂ ਕਹਿਣਾ ਵੀ ਆਪਾਂ, ਮੈਂ ਤੇਰੇ ਨਾਲ ਚੱਲਦਾ, ਘੰਟੇ 'ਚ ਜਾ ਕੇ ਚੱਕ ਲਿਆਉਣੇ ਆ।
ਹਾਂ, ਉਹ ਨਹੀਂ ਐ ਮੈਨੂੰ ਐ ਨਹੀਂ ਪਤਾ ਫਿਰ ਉੱਥੇ ਰਾਤ ਲਾਉਣੀ ਪੈ ਜੇ।
ਹੋਰ ਇਹ ਵੀ ਪੰਗਾ ਨਾ। ਬਾਕੀ ਫਿਰ ਮੇਰੇ ਤਾਂ ਹੁਣ 100 ਹਜ਼ਾਰ ਬੇਲੀ ਨੇ, ਨਹੀਂ ਪਤਾ ਮੈਨੂੰ ਘੰਟਾ ਤਾਂ ਸਾਲਿਆਂ ਕੋਲੇ ਲਾਉਣਾ ਪਵੇ।
ਉਹ ਫੁੱਫੜਾ ਤੈਨੂੰ ਤਾਂ ਹੱਸਦੀ ਪਈ ਆ ਯਾਰ, ਐਡਾ ਛੇੜਾ ਛੇੜ ਕੇ।
ਤੈਨੂੰ ਕਾਹਦਾ ਡਰ ਹੈ?
ਉਹ ਡਰ ਵਾਲੀ ਗੱਲ ਨਹੀਂ, ਮੈਂ ਤੈਨੂੰ ਐਂ ਕਹਿਣਾ, ਜਦੋਂ ਮੈਂ ਜ਼ਮੀਨ ਦਾ ਕੇਸ ਕਰਿਆ ਸੀ ਉਦੋਂ ਮੇਰੇ ਮਗਰ ਬੰਦੇ ਲਾਤੇ ਸੀ, ਗੱਡੀ ਚੜਾ ਦੇਣੀ ਸੀ ਮੇਰੇ ਉੱਤੇ, ਮਾਰ ਕੇ ਫੇਟ ਸੱਟ ਗਏ ਸੀ, ਘਰੇ ਆ ਧਮਕੀਆਂ ਦਿੰਦੇ ਸੀ ਮੈਨੂੰ।
ਹਾਂ ਹਾਂ, ਅੱਛਾ, ਤੂੰ ਹੋਰ ਕਰੀ, ਠੀਕ ਹੈ? ਅੱਜ ਅੱਜ ਦੀ ਤੇ ਨਹੀਂ ਹੈ। ਤੂੰ ਵੀਰ ਬਣ ਕੇ ਆਪਦਾ ਬਾਹਰ ਨਾ ਨਿਕਲੀ ਕਰੂੰ, ਠੀਕ ਹੈ? ਇੰਨਾ ਕੁ ਬਚਾ ਕਰ ਲਈ, ਹੋਰ ਕੀ। ਕਿਧਰੇ ਨਹੀਂ ਬੰਬ ਡੇਗਦੇ ਯਾਰ, ਉਹ ਤਾਂ ਆਪ ਡਰੇ ਬੈਠੇ ਨੇ, ਮੈਂ ਤੈਨੂੰ ਲਿਖ ਕੇ ਦਿੰਦਾ, ਡਰੇ ਬੈਠੇ ਨੇ ਉਹ।
ਬੰਬ ਤਾਂ ਨਹੀਂ ਡੇਗਦੇ, ਗੱਲ ਬਾਹਲੀ ਵੱਡੀ ਆ ਇਹ, ਨਿੱਕੀ ਮੋਟੀ ਗੱਲ ਨਹੀਂ ਹੈਗੀ।
ਹਾਂ, ਅੱਛਾ, ਓਏ ਉਹ ਤਾਂ ਹੁਣ ਮੈਨੂੰ ਵੀ ਪਤਾ ਹੀ ਹੈ, ਹੁਣ ਮੈਂ ਆਖਰ ਨੂੰ ਇਹ ਕੰਮ ਕਰ ਰਿਹਾ, ਮੈਨੂੰ ਕਿਹੜਾ ਪਤਾ ਨਹੀਂ ਵੀ ਕਿੱਡੀ ਗੱਲ ਛੋਟੀ ਹੈ, ਕਿੱਡੀ ਕੁ ਵੱਡੀ ਹੈ।
ਹੈ ਜਿੱਥੇ ਉਹਨਾਂ ਨੇ ਦੋ ਖੂੰਜੇ ਲਾਤੇ, ਇਹ ਨਹੀਂ ਪਤਾ ਆਪਾਂ ਨੂੰ ਵੀ ਰਾਹ ਚ ਹਟਾਉਣਾ ਹੈ।
ਨਹੀਂ ਤੇਰੀ ਹਵਾ ਖਣੀ ਨਿਕਾਲਾ ਝਾਕ ਸਕਦੇ, ਜਿੰਨਾ ਤੇਰਾ ਫੁੱਫੜ ਬੈਠਾ ਹੈ, ਤੇਰੀ ਹਵਾ ਖਣੀ ਤਾਂ ਝਾਕ ਹੀ ਨਹੀਂ ਸਕਦੀ ਉਹ।
ਉਹ ਚੱਲ ਮੇਰਾ ਤਾਂ ਕੀ ਆ, ਹੈ ਆ ਜਾਨ ਆ ਮੇਰੇ ਕੋਲੇ, ਮੇਰਾ ਕੀ ਲੈ ਜਾਣਗੇ, ਲੈ ਲੈਣ ਜਾਨ ਹੈ।
ਹਾਂ ਹਾਂ ਹਾਂ, ਕੋਈ ਨਹੀਂ, ਕੁਛ ਨਹੀਂ ਕਰ ਸਕਦੇ, ਉਹ ਡਰੇ ਬੈਠੇ ਨੇ, ਉਹ ਹੁਣ ਆਪਦਾ ਬਚਾਓ ਕਰਨਗੇ, ਠੀਕ ਹੈ? ਉਹਦਾ ਮੁੰਡਾ ਹੈ ਜਿਹੜਾ, ਉਹਨੂੰ ਤਾਂ ਗੱਲ ਕਿਸੇ ਦਾ ਪਤਾ ਨਹੀਂ, ਉਹ ਤਾਂ ਸੱਚਾ ਤੜਫਦਾ ਹੈ ਇੱਕ ਗੱਲ ਨੂੰ ਤਾਂ, ਉਹਨੂੰ ਤਾਂ ਹੁਣ ਬਣੀ ਬਣਾਈ ਮਿਲੀ, ਉਹਨੂੰ ਤਾਂ ਐ ਵੀ ਮੇਰਾ ਸਾਰਾ ਕੁਛ ਆ।
ਹਾਂ ਬਸ
ਜਿਹੜੀ ਉਹਦੀ ਮਾਂ ਹੈ, ਉਹਨੂੰ ਗਲੀ ਗਲੀ ਗੱਲ ਦਾ ਪਤਾ ਕਿ ਉਹਨੇ ਸਾਰੀਆਂ ਕਰੀਆਂ ਨੇ, ਹੱਡੀ ਬੀਤੀ ਨੂੰ ਹੈ ਨਹੀਂ।
ਬਸ ਆਹੀ ਗੱਲ ਆ ਨਾ।
ਹਾਂ, ਉਹ ਤਾਂ ਡਰੀ ਬੈਠੀ ਹੂ, ਚਾਹੇ ਤੂੰ ਗੇੜਾ ਮਾਰੇ।
ਉਹਦਾ ਤਾਂ ਮੱਚ ਗਿਆ ਉਹ ਤਣ ਮਣ ਜਾਵਾਂ, ਮੱਚ ਨਹੀਂ ਗਿਆ ਹੈ।
ਹਾਂ ਚੱਲ ਫਿਰ ਮੈਂ ਅੱਜ ਪਿੰਡ ਜਾ ਆਇਆ ਮਾਂ, ਠੀਕ ਆ? ਐ ਨਹੀਂ ਪਤਾ ਹੱਥ ਨੇ ਨਹੀਂ ਤੜਕੇ ਦਾ ਤੇਰੇ ਕੋਲੇ ਬਾਖ ਆ ਦੇ ਆਉਂ।
ਚੱਲ ਫਿਰ ਐਂ ਕਰ ਤੂੰ, ਹੁਣ ਮੈਂ ਤੈਨੂੰ ਗੱਲ ਤਾਂ ਹੋਰ ਦੱਸਦਾ, ਤੂੰ ਜਾ ਗਿਆ ਪਿੰਡ ਤੇ ਮੈਂ ਖੇਤ ਬਹਿਣਾ ਜਾ ਕੇ, ਨਾਲ ਤਾਂ ਮੈਨੂੰ ਵਿੜਕ ਛਿੜਕ ਆਊ ਹੈ।
ਹਾਂ ਠੀਕ ਆ, ਹਾਂ ਹਾਂ ਹਾਂ, ਆਹੋ ਆਹੋ, ਮੈਂ ਹੋਰ ਗੱਲ ਕਹਿਣਾ, ਦੱਸੀ ਨਾ ਕਿਸੇ ਨੂੰ ਮੈਂ ਖੇਤ ਖੂਤ ਜਾਨਾ, ਪਤੀ ਨਹੀਂ ਹੁੰਦਾ ਮਾੜੇ ਟਾਈਮ ਦਾ।
ਹਾਂ ਨਹੀਂ ਨਹੀਂ, ਮੈਂ ਕਿਸੇ ਨੂੰ ਨਹੀਂ ਦੱਸਦਾ।
ਆਹੋ, ਕੱਲਾ ਤੇ ਕੱਲਾ ਜਾਈ, ਮਾੜਾ ਮੋਟਾ ਬੁੱਕਲ ਦਾ ਹਥਿਆਰ ਲੈ ਜੀ ਨਾਲ।
ਹਾਂ ਨਾ ਨਾ, ਮੈਂ ਭਾਈ ਕੇ ਵਾਲੇ ਰਾਹ ਪੈ ਕੇ ਤੇ ਮੈਂ ਖੇਤ ਬਹਿਣਾ ਜਾ ਕੇ, ਜੇ ਲਾਡੀ ਆਇਆ ਹੋਇਆ ਕੋਈ ਵਿੜਕ ਤਾਂ ਲਊ ਹੈ।
ਹਾਂ ਹਾਂ, ਬਸ ਠੀਕ ਹੈ। ਆਹ ਮੂੰਹ ਨਾ ਲਾਈ ਬਸ ਤੂੰ ਕਿਸੇ ਨੂੰ, ਤੈਨੂੰ ਪਹਿਲਾਂ ਕਹਿਣ ਦੀ ਲੋੜ ਨਹੀਂ।
ਹਾਂ
ਹੁਣ ਜੇ ਆਪਾਂ ਕੋਈ ਲੜਾਈ ਲੜਾਂਗੇ, ਕਾਨੂੰਨੀ ਲੜਾਈ ਲੜਾਂਗੇ, ਤੈਂ ਮਾੜਾ ਨਹੀਂ ਚੰਗਾ ਨਹੀਂ ਕਹਿਣਾ, ਠੀਕ ਹੈ?
ਬਸ ਬਸ ਬਸ।
ਜੇ ਤੈਨੂੰ ਬੋਲੂ ਉਹਦੇ ਫੋਨ 'ਚ ਭਰ ਲਈ, ਆਪਾਂ ਉੱਥੇ ਵਕੀਲ ਦੇ ਪੇਸ਼ ਕਰ ਦਾਂਗੇ।
ਬਾਕੀ ਤੂੰ ਐਂ ਕਰ, ਮਾੜਾ ਜਿਹਾ ਹਿੰਮਤ ਨਾ ਬੌੜੀ ਬਸ ਹੈ।
ਬਸ ਠੀਕ ਹੈ, ਚੰਗਾ। ਆਹੋ, ਨਾ ਨਾ, ਚੱਲ ਕੋਈ ਨਾ, ਮੈਂ ਤੁਰਿਆ ਜਾਊਂ, ਤੁਰਿਆ ਜਾਊਂ ਮੈਂ, ਨਾ ਤੁਰਿਆ ਜਾਊਂ, ਹੱਥ ਦੇ ਲੂੰ ਮੁੰਡੇ ਨੂੰ ਕਿਸੇ ਨੂੰ, ਗੌਰ ਰੱਖੀ।
ਮੈਂ ਚੜਾ ਕੇ ਆਵਾਂ ਅੱਡੇ ਤੇ ਹੈ, ਦੇਖ ਲਾ ਹੈ। ਚੱਲ ਹਾਂ ਐਂ ਕਰ ਲਾ ਫਿਰ, ਠੀਕ ਆ ਠੀਕ ਆ। ਚੱਲ ਮੈਂ ਵੀ ਖੇਤ ਜਾਨਾ ਹੈ, ਮੈਂ ਚਾਹ ਪਾਣੀ ਪੀ ਕੇ ਜਾਨਾ ਮੈਂ ਵੀ।
ਹਾਂ ਚੱਲ ਠੀਕ ਆ, ਠੀਕ ਆ, ਚੰਗਾ ਚੰਗਾ, ਬਸ ਬਸ ਬਸ।
ਉਹ ਹੋਰ ਚਾਹ ਪਾਣੀ ਪੀ ਜਾਂਦਾ। ਗੱਲ ਤਾਂ ਫੜਦੀ ਸਹੀ ਆ। ਚੱਲ ਇਹਨੂੰ ਜਾਇਆ ਹੁੰਦੇ ਪਿੰਡ, ਲੀੜਾ ਕੱਪੜਾ ਚੱਕ ਲਿਆਊ, ਮੁੜ ਕੇ ਪਾਵਾਂਗੇ ਪਦੀੜ ਇਹਨਾਂ ਦੀ। ਮੇਰੇ ਸਾਲੇ ਮੇਰੇ ਲੈ ਵੇਖ ਲਾ, ਬਣੇ ਬਣਾਏ ਰਾਜ ਦਰਬਾਰ ਤੇ ਰਾਜ ਕਰੀ ਜਾਂਦੇ। ਸਤਿ ਸ਼੍ਰੀ ਅਕਾਲ ਭਾਬੀ,
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ?
ਹਾਂ, ਮੈਂ ਤਾਂ ਠੀਕ ਆ, ਤੂੰ ਦੱਸ ਕਿਵੇਂ ਆ?
ਹਾਂ ਮੈਂ ਤਾਂ ਠੀਕ ਆ। ਤੇ ਉਹ ਮੈਂ ਪੁੱਛਦਾ ਸੀ, ਮੈਂ ਕਿਹਾ ਮੰਮੀ ਆ ਗਈ ਤੇਰੀ?
ਹਾਂ, ਉਹ ਤਾਂ ਆ ਗਏ ਨੇ,
ਅੱਛਾ, ਗੱਲ ਕਰਨੀ ਸੀ ਮੈਂ ਕੋਈ। ਕਿੱਥੇ ਆ?
ਉਹ ਹੀ ਬੈਠੇ ਨੇ ਉੱਥੇ।
ਇੱਧਰ ਹੀ ਬੈਠਿਆ?
ਹਾਂ,
ਅੱਛਾ ਚੱਲ ਫਿਰ ਮੈਂ ਜਾਣਾ ਹੈ।
ਮਾੜੀ ਗੱਲ ਸੁਣੀ ਵੀਰੇ, ਮੈਂ ਪੁੱਛਦੀ ਸੀ ਕੀ ਗੱਲ ਹੋ ਗਈ ਹੁਣ ਇੰਨਾ ਸਾਰਾ ਕੁਝ ਬਦਲ ਕਾਹਤੋਂ ਰਿਹਾ?
ਕਿਵੇਂ ਭਾਬੀ, ਕੀ ਬਦਲ ਗਿਆ? ਸਾਰਾ ਕੁਝ ਉਹੀ ਤਾਂ ਹੈਗਾ।
ਤੂੰ ਆਪ ਹੀ ਤਾਂ ਕਿਹਾ ਸੀਗਾ ਵੀ ਜੇ ਤੁਸੀਂ ਕੁੜੀ ਗੋਦ ਦੇ ਦੋਗੇ ਤਾਂ ਮੈਂ ਕੇਸ ਵਾਪਸ ਲੈ ਲੂੰਗਾ, ਹੁਣ ਤੂੰ ਉਸ ਗੱਲ ਤੋਂ ਮੁੱਕਰੀ ਕਾਹਤੋਂ ਜਾਨਾ?
ਉਹ ਭਾਬੀ ਨਹੀਂ ਮੁੱਕਰਦਾ ਮੈਂ, ਕੋਈ ਗੱਲਾਂ ਹੀ ਇਹੋ ਜਿਹੀਆਂ ਨੇ। ਕੋਈ ਨਹੀਂ, ਤੈਨੂੰ ਹੌਲੀ ਹੌਲੀ ਸਾਰਾ ਪਤਾ ਲੱਗ ਜਾਊਗਾ।
ਤੂੰ ਅੱਗੇ ਕਹਿੰਦਾ ਸੀਗਾ ਮੈਂ ਆਪਦਾ ਹਿੱਸਾ ਲੈ ਕੇ ਜਾਣਾ, ਹੁਣ ਤੂੰ ਕਹੀ ਜਾਂਦਾ ਮੈਂ ਸਾਰੀ ਜ਼ਮੀਨ ਹੀ ਲੈ ਕੇ ਜਾਣੀ ਆ। ਤੇਰੇ ਮਨ 'ਚ ਤਾਂ ਕਦੇ ਜ਼ਮੀਨ ਦਾ ਲਾਲਚ ਆਇਆ ਹੀ ਨਹੀਂ, ਫਿਰ ਹੁਣ ਕੀ ਹੋ ਗਿਆ? ਹੁਣ ਕਾਹਤੋਂ ਜ਼ਮੀਨ ਪਿੱਛੇ ਪੈ ਗਿਆ ਤੂੰ?
ਭਾਬੀ, ਜ਼ਰੂਰੀ ਤਾਂ ਨਹੀਂ ਹੁੰਦਾ ਵੀ ਹਰੇਕ ਬੰਦਾ ਜ਼ਮੀਨ ਖਾਤਰ ਹੀ ਲੜਦਾ ਹੈ। ਜ਼ਮੀਨ ਪਹਿਲਾਂ ਕੌਣ ਨਾਲ ਲੈ ਗਿਆ? ਮੇਰਾ ਪਿਓ ਨਾਲ ਲੈ ਗਿਆ, ਮੇਰਾ ਦਾਦਾ ਨਾਲ ਲੈ ਗਿਆ। ਪਰ ਕੁਝ ਗੱਲਾਂ ਹੁੰਦੀਆਂ ਨੇ, ਕੁਝ ਹੱਕ ਹੁੰਦੇ ਆ ਬੰਦੇ ਦੇ ਜਿਹੜੇ ਉਹਨੂੰ ਮਿਲਣੇ ਚਾਹੀਦੇ ਹੁੰਦੇ ਆ।
ਮੈਂ ਮੰਨਦੀ ਆ ਚੱਲ ਵੀ ਹੱਕ ਮਿਲਣੇ ਚਾਹੀਦੇ ਨੇ, ਪਰ ਤੁਸੀਂ ਹੁਣ ਸਾਰਾ ਕੁਝ ਆਪਦੇ ਵਿੱਚ ਸਹੀ ਕਰ ਲਿਆ ਸੀ ਨਾ। ਦੇਖ ਲਾ, ਆਕਾਸ਼ ਵੀ ਕਿੰਨਾ ਤੇਰੇ ਨਾਲ ਵਧੀਆ ਰਹਿਣ ਲੱਗ ਗਿਆ ਸੀ, ਭਰਾਵਾਂ ਵਾਂਗੂ ਵਰਤਣ ਲੱਗ ਗਏ ਸੀਗੇ, ਫਿਰ ਹੁਣ ਕਾਹਤੋਂ ਵੈਰ ਪਾਈ ਜਾਂਦੇ ਹੋ? ਤੈਨੂੰ ਵੀ ਪਤਾ ਮਸਾਂ ਤਾਂ ਮੇਰੀ ਜ਼ਿੰਦਗੀ 'ਚ ਸਾਰਾ ਕੁਝ ਠੀਕ ਹੋਇਆ, ਆਹ ਕੁਝ ਫੇਰ ਹੋਣ ਲੱਗ ਗਿਆ, ਸਾਰਾ ਕਸੂਰ ਮੇਰਾ ਹੀ ਕੱਢਣਗੇ ਇਹ।
ਤੂੰ ਸੰਸਾ ਨਾ ਮੰਨ, ਮੇਰੀ ਗੱਲ ਸੁਣ ਲੈ, ਤੇਰੇ ਨਾਲ ਕੋਈ ਧੱਕਾ ਨਹੀਂ ਹੋਣ ਦਿੰਦਾ, ਕੋਈ ਕੁਝ ਗਲਤ ਨਹੀਂ ਹੁੰਦਾ। ਪਰ ਤੂੰ ਦੇਖੀ ਜਾਈਂ, ਹੌਲੀ ਹੌਲੀ ਜਿਵੇਂ ਜਿਵੇਂ ਗੱਲਾਂ ਸਾਹਮਣੇ ਆਉਣਗੀਆਂ ਨਾ, ਤੈਨੂੰ ਆਪ ਹੀ ਪਤਾ ਲੱਗ ਜੂ ਵੀ ਕੌਣ ਸਹੀ ਸੀ ਤੇ ਕੌਣ ਗਲਤ ਸੀ।
ਮੈਨੂੰ ਸਹੀ ਗੱਲ ਤਾਂ ਨਹੀਂ ਪਤਾ, ਪਰ ਮੈਂ ਤਾਂ ਐਂ ਕਹਿੰਦੀ ਆ ਪਿਛਲੀਆਂ ਗੱਲਾਂ ਭੁੱਲ ਕੇ ਜੇ ਆਪਾਂ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰ ਲਈਏ, ਉਹ ਤੋਂ ਵਧੀਆ ਕੁਝ ਨਹੀਂ ਹੁੰਦਾ, ਕਿਉਂਕਿ ਜਿਹੜੇ ਪਿਛਲੇ ਜ਼ਖਮ ਹੁੰਦੇ ਆ ਨਾ, ਉਹ ਹਮੇਸ਼ਾ ਹੀ ਤਕਲੀਫ ਦਿੰਦੇ ਆ।
ਮੈਂ ਤਾਂ ਸਾਰੀਆਂ ਗੱਲਾਂ ਭੁੱਲੀ ਬੈਠਾ ਸੀ, ਪੁਰਾਣੀਆਂ ਲੜਾਈ ਪੜਾਈ ਸਾਰੀਆਂ ਗੱਲਾਂ ਭੁੱਲ ਗਿਆ ਸੀ, ਪਰ ਕੁਝ ਗੱਲਾਂ ਹੀ ਮੇਰੇ ਹੁਣ ਸਾਹਮਣੇ ਆਈਆਂ ਭਾਬੀ, ਜਿਹੜੀਆਂ ਮੈਨੂੰ ਸੌਣ ਨਹੀਂ ਦਿੰਦੀਆਂ ਰਾਤ ਨੂੰ। ਦੱਸ ਮੈਂ ਕੀ ਕਰਾਂ?
ਮੈਨੂੰ ਵੀ ਤਾਂ ਦੱਸ ਨਾ ਵੀ ਕੀ ਗੱਲ ਐ ਇਹੋ ਜੀ। ਮੇਰੇ ਮਨ 'ਚ ਤਾਂ ਹੀ ਹੁੰਦਾ ਵੀ ਕਾਲਾ ਵੀਰਾ ਤਾਂ ਐਂ ਕਰ ਹੀ ਨਹੀਂ ਸਕਦਾ, ਵੀ ਉਹਨੇ ਇਹ ਸਭ ਕੁਝ ਕਿਉਂ ਕੀਤਾ।
ਕੋਈ ਨਹੀਂ, ਮੈਂ ਤੈਨੂੰ ਦੱਸੀ ਤਾਂ ਜਾਨਾ ਵੀ ਤੈਨੂੰ ਆਪੇ ਪਤਾ ਲੱਗ ਜੂ, ਹੌਲੀ ਹੌਲੀ ਸਾਰਾ ਪਤਾ ਲੱਗ ਜੂ। ਹੁਣ ਮੈਂ ਤੈਨੂੰ ਕੀ ਦੱਸਾਂ, ਮੈਨੂੰ ਤਾਂ ਆਪ ਹੁਣ ਗੱਲਾਂ ਪਤਾ ਲੱਗੀਆਂ ਨੇ। ਜਿਵੇਂ ਜਿਵੇਂ ਸਾਹਮਣੇ ਆਉਣਗੀਆਂ ਨਾ ਗੱਲਾਂ, ਤੈਨੂੰ ਮੈਂ ਆਪੇ ਦੱਸ ਦੂੰ ਵੀ ਆਹ ਗੱਲਾਂ ਸੀ, ਆਹ ਗੱਲਾਂ ਖਾਤਰ ਮੈਂ ਲੜਦਾ ਸੀ।
ਨਾ ਤੁਸੀਂ ਆਕਾਸ਼ ਨਾਲ ਖੇਤ ਲੜੇ ਸੀਗੇ ਵੀਰੇ?
ਉਹ ਨਹੀਂ ਨਹੀਂ, ਮੈਂ ਕਿਉਂ ਲੜਨਾ? ਅੱਜ ਤੱਕ ਮੈਂ ਲੜਿਆ?
ਉਹ ਮੈਨੂੰ ਦੱਸਦਾ ਸੀਗਾ, ਕਹਿੰਦਾ ਫੁੱਫੜ ਤੇ ਕਾਲਾ ਆਏ ਸੀਗੇ ਤੇ ਮੇਰੇ ਗੁਲਾਮੇ 'ਚ ਹੱਥ ਪਾਉਂਦੇ ਸੀਗੇ।
ਠੀਕ ਆ। ਉਹ ਤਾਂ ਫਿਰ ਸ਼ੇਰ ਨੂੰ ਸਵਾ ਸ਼ੇਰ ਮਿਲ ਹੀ ਜਾਂਦਾ ਹੁੰਦਾ, ਜਿਹੋ ਜਿਹਾ ਮੂਹਰੋਂ ਅਗਲਾ ਬੋਲੂਗਾ, ਜਿਹੋ ਜਿਹਾ ਕਰੂਗਾ, ਉਹ ਜਿਹਾ ਕਰਾ ਲੂਗਾ ਹੈ।
ਮੈਂ ਤਾਂ ਐਂ ਕਹਿੰਦੀ ਆ, ਉਧਰੋਂ ਵਿਚਾਰੀ ਹਰਪ੍ਰੀਤ ਇਕੱਲੀ ਆ ਹੈ, ਉੱਤੋਂ ਉਹਦੇ ਕੋਲ ਹੁਣ ਕੁੜੀ ਆ, ਤੇ ਤੁਸੀਂ ਆਪ ਦੇ ਕਿਉਂ ਆਪਸ ਵਿੱਚ ਵੈਰ ਪਾਉਣੇ ਹੋ ਹੈ?
ਉਹ ਮੈਂ ਤਾਂ ਕੋਈ ਬੈਰ ਨਹੀਂ ਪਾਉਂਦਾ, ਕੋਈ ਮੈਂ ਬਾਰ ਨਹੀਂ ਕਰਦਾ ਕਿਸੇ ਤੇ। ਮੈਂ ਤਾਂ ਕਾਨੂੰਨੀ ਲੜਾਈ ਲੜਨੀ ਆ, ਠੀਕ ਆ? ਜਿਹੜਾ ਫੈਸਲਾ ਹੋ ਗਿਆ ਹੋ ਗਿਆ, ਠੀਕ ਆ? ਚਾਹ ਕੋਈ ਨਹੀਂ, ਤੂੰ ਸੰਸਾ ਨਾ ਕਰ, ਠੀਕ ਆ? ਤੇਰਾ ਘਰ ਨਹੀਂ ਟੁੱਟਣ ਦਿੰਦਾ ਮੈਂ, ਨਾ ਤੈਨੂੰ ਕੋਈ ਦੁੱਖ ਤਕਲੀਫ ਆਉਣ ਦੇਵਾਂ, ਠੀਕ ਆ? ਕੋਈ ਨਹੀਂ, ਚੱਲ ਮੈਂ ਮਾੜਾ ਜਿਹਾ ਗੱਲ ਕਰ ਲਾਂ।
ਠੀਕ ਹੈ ਵੀਰੇ। ਪਤਾ ਹੀ ਨਹੀਂ ਕੀ ਹੋਈ ਜਾਂਦਾ, ਇੱਕ ਮੁਸੀਬਤ ਘਰੋਂ ਜਾਂਦੀ ਆ, ਦੂਜੀ ਆ ਜਾਂਦੀ ਆ। ਪਤਾ ਹੀ ਨਹੀਂ ਕਿਉਂ ਜ਼ਿੰਦਗੀ ਸਿੱਧੀ ਕਿਉਂ ਨਹੀਂ ਚੱਲ ਸਕਦੀ, ਐਂ ਕਾਹਤੋਂ ਹੋ ਰਿਹਾ?
ਤੈਨੂੰ ਮਾੜੀ ਮੋਟੀ ਵੀ ਅਕਲ ਮੌਤ ਹੈ ਨਹੀਂ ਵੀ ਜਦੋਂ ਕਿਸੇ ਦੇ ਘਰੇ ਆਉਂਦੇ ਹੁੰਦੇ ਆ ਤਾਂ ਅਗਲੇ ਨੂੰ ਕੋਈ ਰਾਮ ਰਮਈਆ ਕਰੀਦਾ।
ਅਕਲ ਮੌਤ ਤਾਂ ਮੈਨੂੰ ਐ ਲੱਗਦਾ ਵੀ ਅਕਲ ਵੀ ਤੇ ਆਪਦੀ ਔਕਾਤ ਵੀ ਅੱਧੇ ਕੁ ਲੋਕ ਭੁੱਲੇ ਬੈਠੇ ਆ ਹੈ, ਜਿਨ੍ਹਾਂ ਨੂੰ ਆਈ ਨਹੀਂ ਪਤਾ ਵੀ ਜਦੋਂ ਮਾਲਕ ਘਰੇ ਆਉਂਦੇ ਆ, ਨੌਕਰਾਂ ਚਾਕਰਾਂ ਦਾ ਹੱਕ ਹੁੰਦਾ ਪਾਣੀ ਤਾਂ ਨਹੀਂ ਲੈ ਕੇ ਆਉਣਾ।
ਨੌਕਰਾਂ ਚਾਕਰਾਂ ਦਾ, ਤੈਨੂੰ ਮਾਲਕ ਸਮਝਦਾ ਕੌਣ ਹੈ?
ਲੈ, ਕੋਈ ਸਮਝੇ ਨਾ ਸਮਝੇ, ਜਿਹੜਾ ਮਾਲਕ ਹੋਊ ਵੱਜੂ ਤਾਂ ਉਹੀ।
ਮੇਰੀ ਗੱਲ ਸੁਣ, ਮੇਰੇ ਨਾਲ ਨਾ ਬਾਹਲੀ ਭਕਾਈ ਨਾ ਕਰਿਆ ਕਰ। ਨਾਲੇ ਮੈਨੂੰ ਐਂ ਦੱਸ, ਤੁਸੀਂ ਕੌਣ ਹੁੰਦੇ ਮੇਰੇ ਪੁੱਤ ਦੇ ਗੁਲਾਮੇ 'ਚ ਹੱਥ ਪਾਉਣ ਵਾਲੇ?
ਲੈ ਦੇਖ ਲਾ, ਅਸੀਂ ਮਾਲਕਾਂ ਉਹ ਜਗ੍ਹਾ ਦੇ ਜਿੱਥੇ ਉਹ ਜਾ ਕੇ ਐ ਪੈਰ ਪਾਉਂਦਾ ਐ। ਆ ਪੈਰ ਜਿਹੜਾ ਉਹ ਜ਼ਮੀਨ 'ਚ ਪਾਉਂਦਾ, ਜੇ ਇਹੀ ਪੈਰ ਨਾ ਵੱਢ ਕੇ ਉਹਦੇ ਹੱਥ 'ਚ ਫੜਾਇਆ ਤਾਂ ਤੁਸੀਂ ਵੀ ਕੀ ਯਾਦ ਰੱਖੋਗੇ ਸਾਨੂੰ?
ਮਾੜੀ ਮੋਟੀ ਨਾ ਸ਼ਰਮ ਮੰਨ ਲਾ, ਪੈਰ ਵੱਢ ਕੇ ਇਹ ਹੱਥ 'ਚ ਫੜਾ ਦੂ, ਐਡਾ ਵੀ ਤੂੰ ਮਹਾਰਾਜਾ ਨਹੀਂ ਬਣ ਗਿਆ ਹੈਗਾ।
ਉਹ ਤਾਂ ਹੁਣ ਪਤਾ ਲੱਗੂ। ਸਿਆਣੇ ਕਹਿੰਦੇ ਹੁੰਦੇ ਆ, ਕਹਿੰਦੇ ਸਹੇ ਦਾ ਮਾਸ ਹੁੰਦਾ ਨਾ ਜਿਹੜਾ, ਉਹ ਲੋਕ ਖਾਣ ਨੂੰ ਕਰਦੇ ਆ, ਪਰ ਸਹਾ ਕੀ ਕਰਦਾ? ਸਹਾ ਆਪਦਾ ਮਾਸ ਆ ਬਚਾਉਣ ਦੀ ਸੋਚਦਾ ਹੁੰਦਾ। ਸਹੇ ਨੇ ਅੱਜ ਤੱਕ ਕਿਸੇ ਦਾ ਮਾਸ ਨਹੀਂ ਖਾਦਾ। ਮੈਂ ਉਹੀ ਸਿਆਣਪ ਦੀ ਗੱਲ ਦੱਸਦਾ ਵੀ ਜੇ ਸਹੇ ਨੂੰ ਆਪਦਾ ਮਾਸ ਬਚ ਜੇ ਨਾ ਹੁਣ, ਬਸ ਉਹ ਭਲੀ ਆ। ਰੱਬ ਦਾ ਨਾਂ ਲਓ ਤੇ ਆਪਦਾ ਮਾਸ ਬਚਾਓ।
ਤੂੰ ਆਪਦੀਆਂ ਬਾਹਲੀਆਂ ਸਿਆਣਪਾਂ ਨਾ ਆਪਦੇ ਕੋਲ ਹੀ ਰੱਖ, ਮੈਨੂੰ ਮੱਤਾਂ ਦੇਣ ਦੀ ਲੋੜ ਨਹੀਂ ਹੈਗੀ।
ਉਹ ਮੱਤ ਤਾਂ ਉਹਨੂੰ ਦਿੱਤੀ ਜਾਂਦੀ ਹੁੰਦੀ ਆ ਜਿਹੜਾ ਬੰਦਾ ਮੱਤ ਲੈਣ ਦੇ ਕਾਬਲ ਹੋਵੇ। ਜਿਹੜਾ ਬੰਦਾ ਪਹਿਲਾਂ ਹੀ ਹੰਡਿਆ ਵਰਤਿਆ ਹੋਵੇ, ਹੈ ਠੱਗੀਆਂ ਠੋਰੀਆਂ ਮਾਰ ਕੇ ਰਾਜ 'ਚ ਬੈਠਾ ਹੋਵੇ, ਉਹਨਾਂ ਨੂੰ ਮੱਤਾਂ ਦੇਣ ਦਾ ਮੇਰੀ ਕੀ ਹਿੰਮਤ ਆ, ਮੇਰੀ ਕੀ ਔਕਾਤ ਆ ਵੀ ਮੈਂ ਮੱਤਾਂ ਦੇਵਾਂ ਕਿਸੇ ਨੂੰ।
ਜਦੋਂ ਤੇਰੀ ਔਕਾਤ ਹੀ ਹੈ ਨਹੀਂ, ਫਿਰ ਮੇਰੇ ਘਰੇ ਕਰਨ ਕੀ ਆਉਣਾ ਹੈ?
ਲੈ ਦੇਖ ਲੈ, ਫੇਰ ਉਹੀ ਗੱਲ, ਇਹ ਘਰ ਤੈਨੂੰ ਨਹੀਂ ਪਤਾ ਵੀ ਕਿਹਦਾ।
ਇਹ ਘਰ ਮੇਰੇ ਪੁੱਤ ਦਾ ਹੈ। ਲੱਗੀ ਸਮਝ?
<laughs> ਤੇਰਾ ਪੁੱਤ ਹੈ? ਦੇਖ ਲੈ ਗੱਲਾਂ, ਦੇਖ ਗੱਲਾਂ ਹੈ। ਮੈਂ ਤਾਂ ਐਂ ਕਹਿਣਾ ਵੀ ਭਲੀ ਮਾਨਸੀ ਨਾ, ਮੈਂ ਤਾਂ ਇੱਕ ਰਾਏ ਦੇਣਾ ਆ ਵੀ ਜੇ ਮੰਨੇ ਤਾਂ ਠੀਕ ਆ, ਵੀ ਜਿੰਨਾ ਤੇਰਾ ਲੀੜਾ ਕੱਪੜਾ, ਚੱਲ ਠੀਕ ਆ, ਕੋਈ ਸਿਉਣਾ ਸੱਪਾ ਵੀ ਹੋਊ ਮੇਰੇ ਪਿਓ ਦਾ ਤੇਰੇ ਕੋਲੇ, ਠੀਕ ਆ, ਜੇ ਲੈ ਕੇ ਭਲੀ ਮਾਨਸੀ ਨਾਲ ਘਰ ਖਾਲੀ ਕਰਕੇ ਇੱਥੋਂ ਵਗ ਜਾਓ ਤਾਂ ਮੈਂ ਕੁਛ ਨਹੀਂ ਕਹਿੰਦਾ।
ਇਹ ਤਾਂ ਗੱਲ ਤੂੰ ਭੁੱਲ ਜਾ ਵੀ ਮੈਂ ਇਹ ਘਰ ਛੱਡ ਕੇ ਵਗ ਜੂ। ਤੂੰ ਪੱਤਰੇ ਬਾਅਦ ਚ ਇੱਥੋਂ।
ਨਹੀਂ, ਮੇਰਾ ਤਾਂ ਘਰ ਆ। ਦੇਖ, ਇਹ ਧੱਕਾ ਪਹਿਲਾਂ ਗਿਆ ਚੱਲ, ਹੁਣ ਨਹੀਂ ਚੱਲਦਾ। ਕਹਿੰਦੇ ਹੁੰਦੇ ਆ, ਇੱਕ ਤੇ ਇੱਕ 11 ਹੁੰਦੇ ਆ। ਪਹਿਲਾਂ ਮੈਂ ਇਕੱਲਾ ਸੀ ਤੇ ਹੁਣ ਮੇਰੇ ਨਾਲ ਫੁੱਫੜ ਵੀ ਖੜਾ ਹੈ।
ਫੁੱਫੜ ਨੂੰ ਤਾਂ ਮੈਂ ਕਦੇ ਬਾਰਮੂਰ ਦੀ ਨਹੀਂ ਸੀ ਲੰਘਣ ਦਿੱਤਾ, ਜਿਹੜਾ ਹੁਣ ਤੇਰੀ ਸ਼ੈ ਤੇ ਇੱਥੇ ਆਉਂਦਾ ਹੈਗਾ। ਨਾਲੇ ਫੁੱਫੜ ਦੇ ਡਰਾਵੇ ਜੇ ਨਾ ਮੈਨੂੰ ਨਾ ਦੇ ਤੂੰ।
ਚਲੋ ਭਾਈ, ਤੁਹਾਡੀ ਮਰਜ਼ੀ। ਸਿਆਣੇ ਬੰਦੇ ਦਾ ਤਾਂ ਕੇਰਾਂ ਫਰਜ਼ ਹੁੰਦਾ ਵੀ ਬੰਦੇ ਨੂੰ ਸਮਝਾ ਦੇ, ਗਾਹਾਂ ਗਾਂਹਲੇ ਬੰਦੇ ਦੀ ਸਿਆਣਪ ਆ ਵੀ ਕਿੰਨੀ ਕੁ ਅਕਲ ਤੋਂ ਗੱਲ ਸੋਚਦਾ ਜਾਂ ਕੰਮ ਲੈਂਦਾ ਹੈ। ਚੱਲ ਸਤਿ ਸ੍ਰੀ ਅਕਾਲ। ਇੱਕ ਦਿਨ ਆ ਹੱਥ ਅੱਜ ਤਾਂ ਸਤਿ ਸ੍ਰੀ ਅਕਾਲ ਲਈ ਜੁੜੇ ਆ, ਇੱਕ ਦਿਨ ਆਏ ਗੇਟੋਂ ਬਾਹਰ ਤੁਹਾਨੂੰ ਕੱਢ ਕੇ ਜੁੜੇ ਹੋਣਗੇ ਵੀ ਸ਼ੁਕਰ ਆ ਮੇਰੀ ਜ਼ਿੰਦਗੀ ਚੋਂ ਗ੍ਰਹਿ ਟਲ ਗਏ।
ਟਲ ਕੇ ਗ੍ਰਹਿ।
ਸੱਚ ਇੱਕ ਗੱਲ ਹੋਰ ਵੀ ਦੱਸਣੀ ਸੀ ਵੀ ਮੈਨੂੰ ਹੁਣ ਇਹ ਵੀ ਪਤਾ ਲੱਗ ਗਿਆ ਵੀ ਮੇਰੇ ਮਾਂ ਪਿਓ ਨਾਲ ਕੀ ਹੋਇਆ ਤੇ ਕਿਹਨੇ ਕਰਿਆ। ਬਸ ਹੁਣ ਤਾਂ ਮੈਂ ਉਹਦੀ ਚੈਨ ਨਾਲ ਬੈਠੂੰਗਾ ਜਦੋਂ ਮੇਰੇ ਮਾਂ ਪਿਓ ਨੂੰ ਇਨਸਾਫ ਮਿਲੂ ਤੇ ਉਹਦੇ ਦੋਸ਼ੀ ਸਲਾਖਾਂ ਦੇ ਪਿੱਛੇ ਹੋਣਗੇ।
ਮੇਰੀ ਗੱਲ ਸੁਣਨੀ, ਇਹ ਸਾਰਾ ਕੁਛ ਨਾ ਤੇਰੇ ਕਰਕੇ ਹੋ ਰਿਹਾ ਹੈ।
ਮੰਮੀ, ਗੱਲ ਕੀ ਹੋ ਗਈ ਤੁਹਾਨੂੰ?
ਹਲੇ ਤੈਨੂੰ ਗੱਲ ਦਾ ਨਹੀਂ ਪਤਾ? ਜਿਹੜਾ ਕੁਛ ਉਹ ਬੋਲ ਕੇ ਗਿਆਗਾ, ਉਹਦੀ ਇੰਨੀ ਹਿੰਮਤ ਨਹੀਂ ਸੀ ਵੀ ਉਹ ਆ ਕੁਛ ਬੋਲ ਜਾਂਦਾ ਮੈਨੂੰ।
ਗੱਲ ਕੀ ਹੋ ਗਈ? ਕੌਣ ਕੀ ਬੋਲ ਗਿਆ? ਤੁਸੀਂ ਮੇਰੇ ਨਾਲ ਕਦੋਂ ਐ ਕਰੀ ਜਾਂਦੇ ਹੋ?
ਕਾਲੇ ਨੂੰ ਘਰੇ ਕੌਣ ਬੁਲਾਉਂਦਾ ਸੀ? ਕੌਣ ਬੁਲਾਉਂਦਾ ਸੀ ਉਹਨੂੰ ਘਰੇ?
ਉਹਦਾ ਘਰ ਆ, ਕਦੋਂ ਮਰਜ਼ੀ ਆ ਸਕਦਾ।
ਉਹਦਾ ਘਰ ਨਹੀਂ, ਘਰ ਨਾ ਇਹ ਮੇਰੇ ਪੁੱਤ ਦਾ ਹੈ। ਇਹ ਸਾਰੀਆਂ ਤੇਰੀਆਂ ਘੜੀਆਂ ਮਿਥੀਆਂ ਹੁੰਦੀਆਂ ਜਿਹੜੀ ਤੂੰ ਉਹਨੂੰ ਫੋਨ ਕਰ ਕਰ ਸੱਦਦੀ ਸੀ ਤੇ ਆਏ ਨੂੰ ਦਿੰਦੀ ਸੀ ਚਾਹਾਂ ਬਣਾ ਬਣਾ ਕੇ।
ਮੰਮੀ, ਮੈਂ ਮਾੜਾ ਵੀ ਕੀ ਕਰਤਾ? ਮੈਨੂੰ ਛੱਡੋ।
ਚੰਗਾ ਵੀ ਕੁਛ ਨਹੀਂ ਕੀਤਾ, ਰਹਿੰਦੀ ਖੁੰਦੀ ਕੁੜੀ ਗੋਦ ਦੇਤੀ ਉਹਨੂੰ। ਉਹ ਤਾਂ ਕਰ ਗਿਆ ਨਾ ਸ਼ਰੀਕਾਂ ਵਾਲੀ।
ਮਾਂ, ਕੁੜੀ ਕਹਿੰਦਾ ਆਪਦੀ ਮਰਜ਼ੀ ਨਾਲ ਦਿੱਤੀ ਆ, ਉਹਦੇ ਚ ਵੀ ਆਕਾਸ਼ ਦੀ ਮਰਜ਼ੀ ਸੀ, ਫੇਰ ਹੀ ਕੁੜੀ ਗੋਦ ਦਿੱਤੀ ਆ। ਗੱਲ ਕੀ ਹੋ ਗਈ?
ਉਦੋਂ ਤਾਂ ਛੇਤੀ ਕਹਿੰਦੀ ਸੀ ਉਹ ਤਾਂ ਆਪਣੇ ਆਲੇ ਸਾਰੇ ਕੇਸ ਵਾਪਸ ਲੈ ਲੂ, ਹੁਣ ਲੈ ਲੈਣੇ ਕੇਸ ਵਾਪਸ?
ਮਾਂ, ਮੈਨੂੰ ਨਹੀਂ ਪਤਾ ਵੀ ਕੀ ਗੱਲ ਆ, ਕੀ ਗੱਲ ਨਹੀਂ ਹੈਗੀ ਇਹੋ ਜੀ। ਸਗੋਂ ਮੈਂ ਵੀ ਉਹਦੇ ਨਾਲ ਗੱਲ ਕੀਤੀ ਸੀ, ਵੀਰੇ ਐਂ ਕਿਉਂ ਤੂੰ ਕੀਤਾ? ਹੁਣ ਮੈਂ ਦੱਸ ਇਹ ਚ ਕੀ ਕਰਾਂ?
ਗੱਲ ਤਾਂ ਤੈਨੂੰ ਉਦੋਂ ਪਤਾ ਲੱਗੂ ਜਦੋਂ ਤੇਰੇ ਹੱਥੋਂ ਨਾ ਸਾਰਾ ਕੁਝ ਵਗ ਗਿਆ। ਹੁਣ ਅਗਲੇ ਨੇ ਕੇਸ ਤਾਂ ਕੀ ਵਾਪਸ ਲੈਣਾ, ਸਾਰਾ ਕੁਝ ਤੇ ਮਾਲਕ ਉਹਨੇ ਬਣ ਜਾਣਾ ਹੈ।
ਮਾਂ, ਇਹੋ ਜੀ ਕੋਈ ਗੱਲ ਨਹੀਂ ਹੈਗੀ, ਤੁਹਾਨੂੰ ਉਹੀ ਲੱਗਦਾ। ਕਾਲਾ ਵੀਰ
ਹੱਥ ਨਾ ਲਾ ਮੈਨੂੰ।
ਕਾਲਾ ਵੀਰ ਇਹੋ ਜਿਹਾ ਨਹੀਂ ਹੈਗਾ ਮਾਂ, ਉਹ ਕਦੇ ਵੀ ਐ ਬੇਇਨਸਾਫੀ ਨਹੀਂ ਕਰਦਾ ਆਪਣੇ ਨਾਲ ਨਾ। ਸਾਰਾ ਕੁਝ ਉਹਦਾ ਕਿਵੇਂ ਹੋ ਸਕਦਾ?
ਮੈਨੂੰ ਤਾਂ ਤੇਰੀ ਸਮਝ ਨਹੀਂ ਆਉਂਦੀ ਵੀ ਹਲੇ ਵੀ ਉਹਦੀ ਬੋਲੀ ਚ ਕਿਉਂ ਬੋਲਦੀ ਐ ਵੀ ਕਾਲਾ ਵੀਰਾ ਇਹੋ ਜਿਹਾ ਨਹੀਂ ਹੈਗਾ। ਤੂੰ ਉਹਨਾਂ ਬਾਰੇ ਕੀ ਜਾਣਦੀ ਐ? ਉਹ ਤਾਂ ਜ਼ਹਿਰੀ ਸੱਪ ਨੇ, ਜ਼ਹਿਰੀ ਸੱਪ।
ਮਾਂ, ਜੇ ਕੁਝ ਕੀਤਾ ਹੋਊਗਾ ਤਾਂ ਹੀ ਉਹ ਇਹੋ ਜਿਹਾ ਕੁਝ ਕਰਦੇ ਆ। ਨਹੀਂ, ਮੈਨੂੰ ਸਾਰੀ ਪਤਾ, ਜਿੰਨਾ ਉਹ ਮੇਰੇ ਨਾਲ ਖੜਾ ਨਾ, ਅੱਜ ਤੱਕ ਕੋਈ ਮੇਰੇ ਨਾਲ ਨਹੀਂ ਖੜਾ।
ਤੇਰੇ ਕਹਿਣ ਦਾ ਮਤਲਬ ਕੀ ਹੈ? ਮੈਨੂੰ ਸਾਫ਼-ਸਾਫ਼ ਦੱਸ ਦੇ, ਤੂੰ ਕਹਿਣਾ ਕੀ ਚਾਹੁੰਦੀ ਹੈ?
ਮਤਲਬ ਤਾਂ ਮਾਂ ਮੈਨੂੰ ਪਤਾ ਨਹੀਂ ਕਿਸੇ ਗੱਲ ਦਾ ਵੀ ਕੀ ਮਤਲਬ ਹੈ ਤੇ ਕੀ ਨਹੀਂ।
ਜਦੋਂ ਤੈਨੂੰ ਕੁਝ ਪਤਾ ਨਹੀਂ ਹੁੰਦਾ ਨਾ, ਫਿਰ ਵਿੱਚ ਬੋਲਣ ਦੀ ਲੋੜ ਵੀ ਨਹੀਂ ਹੁੰਦੀ।
ਮੰਮੀ ਮੈਨੂੰ
ਤੇਰੀਆਂ ਰਾਇਆਂ ਲੈਣ ਨੂੰ ਕਿਹਨੇ ਪੁੱਛਿਆ ਹੈ?
ਮਾਂ, ਮੈਨੂੰ ਛੱਡ, ਮੇਰੀ ਪੀੜ ਹੋ ਰਹੀ ਆ।
ਸਾਡੇ ਨੂੰ।
ਮਾਂ, ਤੁਸੀਂ ਹਰ ਇੱਕ ਗੱਲ ਤੇ ਮੈਨੂੰ ਕਾਹਤੋਂ ਐ ਕਰਨ ਲੱਗ ਜਾਂਦੇ? ਮੇਰਾ ਕੀ ਕਸੂਰ ਹੈ ਇਹਨਾਂ ਗੱਲਾਂ 'ਚ?
ਮੇਰਾ ਤਾਂ ਜੀ ਕਰਦਾ ਨਾ ਤੇਰੇ ਵੱਢ ਕੇ ਇੰਨੇ ਇੰਨੇ ਟੋਟੇ ਕਰਕੇ ਕੁੱਤਿਆਂ ਨੂੰ ਪਾ ਦਾਂ।
ਮੈਂ ਤਾਂ ਤੁਹਾਡੇ ਸਾਰੇ ਟੱਬਰ ਦਾ ਇੰਨਾ ਕਰਦੀ ਆ, ਤੁਹਾਡੇ ਸਾਹਮਣੇ ਆ ਮਾਂ ਸਾਰੀਆਂ ਗੱਲਾਂ, ਫਿਰ ਵੀ ਤੁਸੀਂ ਮੇਰੇ ਨਾਲ ਐ ਕਰਦੇ ਹੋ। ਇਹ ਗੱਲਾਂ ਬਹਿ ਕੇ ਸੋਲਵ ਕਰਨ ਵਾਲੀਆਂ ਹੁੰਦੀਆਂ ਨੇ।
ਤੈਂ ਸਾਡਾ ਘਰ ਪੱਟ ਕੇ ਰੱਖਤਾ।
ਮਾਂ, ਮੈਂ ਕੀ ਘਰ ਪੱਟਤਾ? ਮੈਂ ਤਾਂ ਕੁਝ ਵੀ ਨਹੀਂ ਕੀਤਾ। ਕੀ ਤੁਹਾਡੇ 'ਚ ਗੱਲਾਂ ਹੋ ਰਹੀਆਂ ਨੇ, ਕੀ ਤੁਹਾਡੀਆਂ ਪੁਰਾਣੀਆਂ ਗੱਲਾਂ ਨੇ, ਕੀ ਤੁਹਾਡੇ ਸਾਹਮਣੇ ਆ ਰਿਹਾ, ਮੈਨੂੰ ਤਾਂ ਸਮਝ ਹੀ ਨਹੀਂ ਆ ਰਿਹਾ।
ਹਾਲੇ ਕੋਈ ਕਸਰ ਰਹਿ ਗਈ? ਜਿਹੜੀ ਕਸਰ ਰਹਿੰਦੀ ਹੈ ਨਾ, ਤੂੰ ਉਹ ਵੀ ਕੱਢ ਲਾ।
ਮਾਂ, ਇੱਕ ਗੱਲ ਕਹਾਂ, ਜੇ ਤੂੰ ਕਾਲੇ ਨੂੰ ਦੇ ਪੁੱਤਾਂ ਵਾਂਗੂ ਪਾਲਿਆ ਹੁੰਦਾ ਨਾ, ਤੈਨੂੰ ਮਾਂ ਦਾ ਪਿਆਰ ਦਿੱਤਾ ਹੁੰਦਾ, ਤੇ ਕਾਲਾ ਅੱਜ ਕਦੇ ਐਵੇਂ ਨਹੀਂ ਕਰਦਾ ਸੀਗਾ। ਇਹ ਸਾਰੀਆਂ ਤੁਹਾਡੀਆਂ ਹੀ ਗਲਤੀਆਂ ਨੇ।
ਆ ਜ਼ਬਾਨ ਚੋਂ ਗੱਲ ਨਾ ਦੁਬਾਰੇ ਨਾ ਕੱਢੀ। ਪੁੱਤਾਂ ਵਾਂਗੂ ਪਾਲਿਆ ਹੁੰਦਾ ਨਾਲੇ ਹੋਰ, ਉਹ ਤਾਂ ਮੇਰੇ ਪੁੱਤ ਦਾ ਦੁਸ਼ਮਣ ਹੈ ਤੇ ਤੂੰ ਕਹਿੰਦੇ ਮੈਂ ਉਹਨੂੰ ਪੁੱਤ ਬਣਾ ਲਾ।
ਮੰਮੀ, ਛੱਡੋ ਮੈਨੂੰ। ਮਾਂ, ਸੱਚੀ ਮੈਂ ਕੁਝ ਨਹੀਂ ਕੀਤਾ, ਮੇਰਾ ਕੀ ਕਸੂਰ ਹੈ? ਤੁਸੀਂ ਮੈਨੂੰ ਤਾਂ ਛੱਡ ਦਿਓ।
ਮੇਰੀ ਅੱਖਾਂ ਤੋਂ ਪਰੇ ਹੋ ਜਾ, ਨਹੀਂ ਤੇਰੇ ਇੱਥੇ ਟੋਟੇ ਕਰ ਦੂੰਗੀ ਮੈਂ। ਦਫੇ ਹੋ ਜਾ ਤੂੰ, ਬੇਸ਼ਰਮ ਕਿਸੇ ਥਾਂ ਦੀ। ਕਾਲੇ ਨੂੰ ਫੋਨ ਕਰ ਕਰ ਘਰੇ ਬੁਲਾਉਂਦੀ ਸੀ, ਕਿਸੇ ਪਾਸੇ ਜੋਗੀ ਨਹੀਂ ਛੱਡਿਆ ਨੇ ਕਲੈਣੀ ਨੇ ਮੈਨੂੰ।